ਇੱਕ ਹੋਰ ਕੁੜੀ ਚੜ੍ਹ ਗਈ ਹੈ ਦਾਜ ਦੀ ਬਲੀ, ਪਤੀ ਕਰਦਾ ਸੀ ਤੰਗ ਪਰੇਸ਼ਾਨ, ਪਤਨੀ ਨੇ ਦੁਖੀ ਹੋ ਕੇ ਕੀਤੀ ਥਾਣੇ ਸ਼ਿਕਾਇਤ। ਪਤੀ ਨੇ ਮੁੜ ਤੋਂ ਕੀਤੀ ਕੁੱਟਮਾਰ ਤੇ ਤਸ਼ੱਦਦ ਤੋਂ ਦੁਖੀ ਹੋ ਕੇ ਪਤਨੀ ਨੇ ਪੀ ਲਿਆ ਤੇਜ਼ਾਬ ਤੇ ਕਰ ਲਈ ਹੈ ਆਤਮ ਹੱਤਿਆ। ਜੀ ਹਾਂ, ਇਹ ਮੰਦਭਾਗੀ ਖਬਰ ਹਰਿਆਣਾ ਦੇ ਪਾਣੀਪਤ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਕੁੜੀ ਦਾਜ ਦੀ ਬਲੀ ਚੜ੍ਹਦੀ ਹੋਈ ਨਜ਼ਰ ਆਈ ਹੈ। ਉਸ ਦਾ ਪਤੀ ਉਸ ਨੂੰ ਦਾਜ ਦੇ ਲਈ ਤੰਗ ਪਰੇਸ਼ਾਨ ਕਰਦਾ ਸੀ। ਪਤਨੀ ਬਹੁਤ ਜ਼ਿਆਦਾ ਦੁਖੀ ਹੋਈ ਤੇ ਉਸਨੇ ਥਾਣੇ ਸ਼ਿਕਾਇਤ ਕਰ ਦਿੱਤੀ। ਉਸ ਤੋਂ ਬਾਅਦ ਪਤੀ ਨੇ ਉਸ ਨੂੰ ਹੋਰ ਜ਼ਿਆਦਾ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ ਤੇ ਤਸ਼ੱਦਦ ਇਸ ਹੱਦ ਤੱਕ ਵੱਧ ਗਿਆ ਕਿ ਇਸ ਕੁੜੀ ਨੇ ਤੇਜ਼ਾਬ ਪੀ ਲਿਆ ਤੇ ਆਤਮ ਹੱਤਿਆ ਕਰ ਲਈ ਹੈ। ਦੱਸ ਦਈਏ ਕਿ ਇਸ ਕੁੜੀ ਦੀ ਪਛਾਣ ਸੋਨਮ ਵਜੋਂ ਹੋਈ ਹੈ ਤੇ ਇਸ ਦੇ ਪਤੀ ਦਾ ਨਾਮ ਅਰਵਿੰਦ ਦੱਸਿਆ ਜਾ ਰਿਹਾ ਹੈ। ਇਹਨਾਂ ਦਾ ਤਿੰਨ ਕੁ ਸਾਲ ਪਹਿਲਾਂ ਵਿਆਹ ਹੋਇਆ ਸੀ। ਇਹਨਾਂ ਦੀ ਡੇਢ ਕੁ ਸਾਲ ਦੀ ਬੇਟੀ ਹੈ ਤੇ ਸਿਰਫ ਅੱਠ ਮਹੀਨੇ ਦਾ ਇਹਨਾਂ ਦਾ ਬੇਟਾ ਹੈ। ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਅਰਵਿੰਦ ਨਸ਼ੇ ਦਾ ਆਦੀ ਸੀ। ਉਹ ਸ਼ਰਾਬ ਬਹੁਤ ਜ਼ਿਆਦਾ ਪੀਂਦਾ ਸੀ ਤੇ ਜਦੋਂ ਵੀ ਨਸ਼ਾ ਕਰ ਲੈਂਦਾ ਸੀ ਤਾਂ ਆਪਣੀ ਪਤਨੀ ਸੋਨਮ ਦੀ ਕੁੱਟਮਾਰ ਕਰਦਾ ਸੀ ਤੇ ਤਸ਼ੱਦਦ ਇਸ ਹੱਦ ਤੱਕ ਵੱਧ ਗਿਆ ਸੀ ਕਿ ਇਸ ਲੜਕੀ ਨੇ ਆਪਣੇ ਪੇਕੇ ਪਰਿਵਾਰ ਨੂੰ ਆਪਣੇ ਨਾਲ ਹੁੰਦੀ ਸਾਰੀ ਵਾਰਦਾਤ ਦੱਸੀ, ਆਪਣੇ ਨਾਲ ਜੋ ਜੋ ਵੀ ਬੀਤਦਾ ਸੀ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ, ਆਪਣੇ ਪੇਕੇ ਪਰਿਵਾਰ ਦੇ ਨਾਲ ਸਾਂਝਾ ਕੀਤਾ ਗਿਆ। ਤਾਂ ਫਿਰ ਪੇਕੇ ਪਰਿਵਾਰ ਨੇ ਇਸ ਲੜਕੀ ਦੀ ਸਹਿਮਤੀ ਦੇ ਨਾਲ ਥਾਣੇ ਦੇ ਵਿੱਚ ਰਿਪੋਰਟ ਦਰਜ ਕਰਵਾ ਦਿੱਤੀ ਤੇ ਅਰਵਿੰਦ ਨੇ ਜਦੋਂ ਇਹ ਪਤਾ ਲੱਗਿਆ ਕਿ ਉਸ ਦੀ ਜਿਹੜੀ ਕਿ ਰਿਪੋਰਟ ਦਰਜ ਕਰਵਾ ਦਿੱਤੀ ਗਈ ਹੈ, ਤਾਂ ਫਿਰ ਅਰਵਿੰਦ ਨੇ ਸੋਨਮ ਨੂੰ ਹੋਰ ਜ਼ਿਆਦਾ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਇੱਥੋਂ ਤੱਕ ਕਿ ਪੇਕੇ ਵਾਲਿਆਂ ਨੂੰ ਇਹ ਕਹਿ ਦਿੱਤਾ ਕਿ ਜੇ ਉਸ ਨੂੰ ਸਜ਼ਾ ਸੁਣਾਈ ਗਈ ਤਾਂ ਫਿਰ ਉਹਨਾਂ ਨੂੰ ਉਹ ਮਰਵਾ ਦੇਵੇਗਾ। ਤੇ ਉਸਨੇ ਘਰ ਆ ਕੇ ਸੋਨਮ ਨੂੰ ਹੋਰ ਜ਼ਿਆਦਾ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਇਹ ਤਸ਼ੱਦਦ ਇਸ ਹੱਦ ਤੱਕ ਵੱਧ ਗਿਆ ਕਿ ਸੋਨਮ ਨੇ ਤੇਜ਼ਾਬ ਪੀ ਲਿਆ ਤੇ ਆਤਮ ਹੱਤਿਆ ਕਰ ਲਈ ਹੈ। ਇੱਥੇ ਦੱਸ ਦਈਏ ਕਿ ਸੋਨਮ ਦੀ ਮਾਤਾ ਸ਼ਿਵਰਾਣੀ ਨੇ ਦੱਸਿਆ ਹੈ ਕਿ ਉਸ ਦੀਆਂ ਤਿੰਨ ਬੇਟੀਆਂ ਨੇ ਤੇ ਦੋ ਬੇਟੇ ਨੇ। ਉਹਨਾਂ ਦੀਆਂ ਦੋ ਬੇਟੀਆਂ ਜਿਹੜੀ ਕਿ ਰੂਬੀ ਤੇ ਸੋਨਮ ਨੇ, ਉਹਨਾਂ ਦੀ ਇੱਕ ਘਰ ਦੇ ਵਿੱਚ ਹੀ ਸ਼ਾਦੀ ਹੋਈ ਹੈ, ਵਿਆਹ ਹੋਇਆ ਹੈ। ਤੇ ਜਦੋਂ ਇਹ ਰੋਜ਼ ਦਾ ਕਲੇਸ਼ ਹੁੰਦਾ ਸੀ ਤਾਂ ਜਿਹੜੀ ਰੂਬੀ ਉਸਦੇ ਗੁਆਂਢ ਦੇ ਵਿੱਚ ਰਹਿੰਦੀ ਸੀ, ਤਾਂ ਉਸਨੇ ਪੇਕੇ ਦੱਸਿਆ ਕਿ ਸੋਨਮ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਇੱਕ ਦਿਨ ਤਾਂ ਤਸ਼ੱਦਦ ਇਸ ਹੱਦ ਤੱਕ ਵੱਧ ਗਿਆ ਸੀ ਕਿ ਗੱਲ ਪੁਲਿਸ ਤੱਕ ਪਹੁੰਚ ਗਈ ਸੀ। ਤੇ ਹੁਣ ਜਦੋਂ ਮਾਮਲਾ ਪੁਲਿਸ ਤੱਕ ਪਹੁੰਚਿਆ ਤੇ ਇਸ ਤੋਂ ਪਹਿਲਾਂ ਹੀ ਜਿਹੜੀ ਕਿ ਸੋਨਮ ਹੈ ਉਹ ਰੱਬ ਨੂੰ ਪਿਆਰੀ ਹੋ ਚੁੱਕੀ ਹੈ, ਉਸਨੇ ਆਤਮ ਹੱਤਿਆ ਕਰ ਲਈ ਹੈ। ਤੇ ਫਿਲਹਾਲ ਦੀ ਘੜੀ ਦੇ ਵਿੱਚ ਅਰਵਿੰਦ ਘਰੋਂ ਫਰਾਰ ਹੈ, ਪੁਲਿਸ ਉਸ ਦੀ ਭਾਲ ਕਰ ਰਹੀ ਹੈ। ਹਾਲਾਂਕਿ ਇਹ ਪਹਿਲਾ ਮਾਮਲਾ ਨਹੀਂ ਹੈ ਜਦੋਂ ਕੋਈ ਕੁੜੀ ਦਾਜ ਦੀ ਬਲੀ ਚੜ੍ਹੀ ਹੈ। ਇਹੋ ਜਿਹੇ ਮੁੰਡੇ ਜਿਹੜੇ ਅਰਵਿੰਦ ਵਰਗੇ ਨੇ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਸੁਣਾਈ ਜਾਣੀ ਚਾਹੀਦੀ ਹੈ ਔਰ ਪੁਲਿਸ ਦਾ ਵੀ ਇਹ ਕਹਿਣਾ ਹੈ ਕਿ ਅਰਵਿੰਦ ਨੂੰ ਜਲਦ ਤੋਂ ਜਲਦ ਫੜ ਲਿਆ ਜਾਵੇਗਾ ਤੇ ਉਸ ਤੇ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਜਾਵੇਗੀ।